ਸਿਰਫ ਤੇ ਸਿਰਫ ਲਿਫਾਫੇਬਾਜ਼ੀ ਤੇ ਮਸ਼ਹੂਰੀ ਕਰਦੀ ਹੈ, ਹੋਰ ਕੁਝ ਨਹੀਂ। ਇਹਨਾਂ ਨੂੰ ਵੱਲੋਂ ਕੋਈ ਵੀ ਠੋਸ ਕੰਮ ਜਿਹਨੂੰ ਅਸੀਂ ਗਿਣਾ ਸਕੀਏ ਵੀ ਇਹ ਸਰਕਾਰ ਨੇ ਕੀਤਾ, ਇੱਕ ਵੀ ਅਜਿਹਾ ਕੰਮ ਨਹੀਂ ਹੈਗਾ। ਅਸੀਂ ਪਿੰਡਾਂ ਵਿੱਚ ਕੰਮ ਕਰਦੇ ਹਾਂ। ਇਹ ਸਰਕਾਰ ਬੜੇ ਦਾਅਵੇ ਕਰਦੀ ਸੀ ਵੀ ਅਸੀਂ ਪਿੰਡਾਂ 'ਚੋਂ ਸਰਕਾਰ ਚਲਾਵਾਂਗੇ, ਪੇਂਡੂ ਭੱਤਾ ਨਹੀਂ ਦਿੱਤਾ ਜਾ ਰਿਹਾ। ਸਾਰੇ ਅਧਿਆਪਕ ਜਿਹੜੇ ਦੂਰ ਦਰਾਡੇ ਕੰਮ ਕਰ ਰਹੇ ਆ, ਉਹ ਚਾਹੁੰਦੇ ਆ ਵੀ ਆਪਦੇ ਘਰਾਂ ਦੇ ਨੇੜੇ ਜੇ ਖਾਲੀ ਅਸਾਮੀ ਆ ਤਾਂ ਉੱਥੇ ਸਾਡੀ ਬਦਲੀ ਹੋਣੀ ਚਾਹੀਦੀ ਹੈ। ਇਹਨਾਂ ਨੇ ਪ੍ਰਮੋਸ਼ਨਾਂ ਨੂੰ ਵੀ ਇੱਕ ਤਰ੍ਹਾਂ ਦੀ ਸਜ਼ਾ ਬਣਾ ਦਿੱਤੀ ਹੈ। ਰੀਕਾਸਟ ਸੂਚੀਆਂ ਦੇ ਵਿੱਚ ਕੁਝ ਅਧਿਆਪਕਾਂ ਨੂੰ ਬਾਹਰ ਕੱਢ ਦਿੱਤਾ ਗਿਆ ਹੈ। ਇਹਨਾਂ ਅਧਿਆਪਕਾਂ ਨੂੰ ਨੋਟਿਸ ਜਾਰੀ ਹੋਏ ਆ ਔਰ ਇਹ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਅਧਿਆਪਕ ਹੈ ਜਿਨ੍ਹਾਂ ਨੂੰ ਜਿਨ੍ਹਾਂ ਦੀ ਨੌਕਰੀ ਤੇ ਖਤਰਾ, ਇੱਕ ਤਲਵਾਰ ਲਟਕਾ ਦਿੱਤੀ ਗਈ ਹੈ। ਸਰਕਾਰ ਦੀ ਪਾਲਿਸੀ ਦੇ ਅਨੁਸਾਰ ਜਨਵਰੀ ਦੇ ਵਿੱਚ ਬਦਲੀਆਂ ਲਈ ਅਰਜ਼ੀਆਂ ਦੀ ਮੰਗ ਹੋਣੀ ਬਣਦੀ ਹੈ। ਉਹਦੇ ਵਿੱਚ ਵੀ ਕਈ ਸ਼ਰਤਾਂ ਬੜੀਆਂ ਬੇਤੁਕੀਆਂ ਹੈਗੀਆਂ। ਪੁਰਾਣੀ ਪੈਨਸ਼ਨ ਦਾ ਮੁੱਦਾ, ਨੋਟੀਫਿਕੇਸ਼ਨ ਜਾਰੀ ਕੀਤੇ ਨੂੰ ਵੀ ਕਿੰਨਾ ਸਮਾਂ ਹੋ ਗਿਆ, ਪਰ ਪੁਰਾਣੀ ਪੈਨਸ਼ਨ ਲਾਗੂ ਨਹੀਂ ਕੀਤੀ ਗਈ। ਸਰਕਾਰ ਨੂੰ ਆਪਦੀਆਂ ਨੀਤੀਆਂ ਸੋਧਣੀਆਂ ਚਾਹੀਦੀਆਂ।
ਤੁਸੀਂ ਜੁੜੇ ਹੋਏ ਹੋ ਦੁਨੀਆ ਦੇ ਨਾਲ ਤੇ ਮੈਂ ਬਲਰਾਜ। ਤੁਹਾਨੂੰ ਪਤਾ ਕਿ ਲੁਧਿਆਣਾ ਪੱਛਮੀ ਦੀ ਚੋਣ ਆ ਜਿਹੜੀ ਉਹ ਜੋਰਾਂ ਸ਼ੋਰਾਂ ਤੇ ਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇੱਥੇ ਇਲੈਕਸ਼ਨ ਆ, ਤੇ ਇਸੇ ਕਰਕੇ ਸਾਰੀਆਂ ਜਿੰਨੀਆਂ ਵੀ ਜਮਹੂਰੀਅਤ ਪਸੰਦ ਜਥੇਬੰਦੀਆਂ ਜਾਂ ਜਿਨ੍ਹਾਂ ਦੀਆਂ ਆਪਣੀਆਂ ਕੋਈ ਡਿਮਾਂਡਾਂ ਹੈਗੀਆਂ, ਉਹਨਾਂ ਦਾ ਸਾਰੀਆਂ ਦਾ ਮਹਾਨ ਆ ਜਿਹੜਾ ਅੱਜ ਇਸ ਸਮੇਂ ਆ ਜਿਹੜਾ ਉਹ ਲੁਧਿਆਣੇ ਵੱਲ ਨੂੰ ਆ। ਤੇ ਇਸੇ ਹੀ ਤਰੀਕੇ ਦੇ ਨਾਲ ਮੁਲਾਜ਼ਮਾਂ ਦੀਆਂ ਵੀ ਬਹੁਤ ਸਾਰੀਆਂ ਮੰਗਾਂ ਮਸਲੇ ਆ, ਬਹੁਤ ਸਾਰੀਆਂ ਡਿਮਾਂਡਾਂ ਹੈਗੀਆਂ, ਉਹਨਾਂ ਨੂੰ ਲੈ ਕੇ ਜਿਹੜਾ ਉਹ ਲੁਧਿਆਣੇ ਪਹੁੰਚੇ ਹੋਏ ਆ। ਡੈਮੋਕ੍ਰੇਟਿਕ ਟੀਚਰਸ ਫਰੰਟ ਵੱਲੋਂ ਅੱਜ ਇੱਥੇ ਪ੍ਰੋਟੈਸਟ ਆ ਜਿਹੜਾ ਉਹ ਕੀਤਾ ਜਾ ਰਿਹਾ। ਆਪਾਂ ਇਹਨਾਂ ਤੋਂ ਜਾਣਾਂਗੇ ਕਿ ਕਿਹੜੀਆਂ-ਕਿਹੜੀਆਂ ਮੰਗਾਂ ਨੂੰ ਲੈ ਕੇ ਇਹ ਪਹੁੰਚੇ ਹੈਗੇ। ਸਾਡੇ ਨਾਲ ਸੂਬਾਈ ਆਗੂ, ਸੂਬਾ ਪ੍ਰੈਸ ਸਕੱਤਰ ਪਵਨ ਕੁਮਾਰ ਜੀ ਮੌਜੂਦ ਨੇ। ਪਵਨ ਜੀ, ਪਹਿਲਾਂ ਤਾਂ ਸਵਾਗਤ ਹੈ ਜੀ ਤੁਹਾਡਾ।
ਹਾਂਜੀ, ਧੰਨਵਾਦ ਤੁਹਾਡਾ। ਅੱਜ ਅਸੀਂ ਲੁਧਿਆਣੇ ਦੇ ਵਿੱਚ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਵੀ ਜਿਮਨੀ ਚੋਣ ਹੈ। ਇਸ ਜਿਮਨੀ ਚੋਣ ਦੇ ਮੱਦੇਨਜ਼ਰ ਅਸੀਂ ਆਪਦੀਆਂ ਕੁਝ ਮੰਗਾਂ ਲੈ ਕੇ ਆਏ ਹਾਂ, ਕਿਉਂਕਿ ਸਰਕਾਰ ਜਿਹੜੀ ਹੈਗੀ ਬੜੀ ਢੀਠ ਹੋਈ ਪਈ ਹੈ। ਪਿਛਲੇ ਮਹੀਨੇ ਅਸੀਂ ਗੰਭੀਰਪੁਰ ਰੈਲੀ ਕਰਕੇ ਆਏ ਹਾਂ। ਉਸ ਸਮੇਂ ਕੁਝ ਮੰਗਾਂ ਅਸੀਂ ਲੈ ਕੇ ਗਏ ਸੀਗੇ, ਜਿਹਦੇ ਵਿੱਚੋਂ ਖਾਸ ਕਰਕੇ ਰੀਕਾਸਟ ਸੂਚੀਆਂ ਵਾਲੀਆਂ ਮੰਗਾਂ ਹੈਗੀਆਂ। ਰੀਕਾਸਟ ਸੂਚੀਆਂ ਦੇ ਵਿੱਚ ਕੁਝ ਅਧਿਆਪਕਾਂ ਨੂੰ ਬਾਹਰ ਕੱਢ ਦਿੱਤਾ ਗਿਆ ਹੈ। ਉਹ ਜਿਹੜੇ ਜੌਬ ਕਰ ਰਹੇ ਆ ਚਾਰ ਚਾਰ ਸਾਲਾਂ ਤੋਂ, ਇੱਥੋਂ ਤੱਕ ਕਿ ਕਨਫਰਮ ਵੀ ਹੋ ਚੁੱਕੇ ਆ, ਹੁਣ ਉਹਨਾਂ ਨੂੰ ਨੋਟਿਸ ਜਾਰੀ ਕੀਤੇ ਗਏ ਆ ਉਹਨਾਂ ਦੀਆਂ ਸੇਵਾਵਾਂ ਸਮਾਪਤ ਕਰਨ ਦੇ। ਪਹਿਲਾ ਇਸ਼ੂ ਸਾਡਾ ਇਹ ਆ, ਇਹਦੇ ਵਿੱਚ ਕੁਝ ਅਧਿਆਪਕ ਛਿਆਹਠ ਪੈਂਤੀ ਦੇ ਆ, ਕੁਝ ਇਕਤਾਲੀ ਇਕਾਹਠ ਦੇ ਆ, ਕੁਝ ਸੈਂਤੀ ਸੌ ਚਾਰ ਦੇ ਆ। ਇਹਨਾਂ ਅਧਿਆਪਕਾਂ ਨੂੰ ਨੋਟਿਸ ਜਾਰੀ ਹੋਏ ਆ ਔਰ ਇਹ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਅਧਿਆਪਕ ਹੈ ਜਿਨ੍ਹਾਂ ਨੂੰ ਜਿਨ੍ਹਾਂ ਦੀ ਨੌਕਰੀ ਤੇ ਖਤਰਾ, ਇੱਕ ਤਲਵਾਰ ਲਟਕਾ ਦਿੱਤੀ ਗਈ ਹੈ। ਦੂਸਰਾ, ਬਦਲੀਆਂ ਦਾ ਬਹੁਤ ਵੱਡਾ ਇਸ਼ੂ ਹੈਗਾ ਪਿਛਲੇ ਲੰਬੇ ਸਮੇਂ ਤੋਂ, ਜਦ ਕਿ ਜਿਹੜੀਆਂ ਬਦਲੀਆਂ ਅਪ੍ਰੈਲ 'ਚ ਸ਼ੁਰੂ ਹੋਣੀਆਂ ਚਾਹੀਦੀਆਂ।
ਸਰਕਾਰ ਦੀ ਪਾਲਿਸੀ ਦੇ ਅਨੁਸਾਰ ਜਨਵਰੀ ਦੇ ਵਿੱਚ ਬਦਲੀਆਂ ਲਈ ਅਰਜ਼ੀਆਂ ਦੀ ਮੰਗ ਹੋਣੀ ਬਣਦੀ ਆ। ਇਹਨਾਂ ਨੇ ਹੁਣ ਜੂਨ ਆ ਗਿਆ ਤੇ ਜੂਨ ਮਹੀਨੇ ਦੇ ਵਿੱਚ ਉਹ ਮੰਗ ਕੀਤੀ ਹੈ। ਉਹਦੇ ਵਿੱਚ ਵੀ ਕਈ ਸ਼ਰਤਾਂ ਬੜੀਆਂ ਬੇਤੁਕੀਆਂ ਹੈਗੀਆਂ। ਇੱਕ ਸ਼ਰਤ ਹੈਗੀ ਆ ਮਿਊਚੁਅਲ ਟਰਾਂਸਫਰ, ਦੋ ਅਧਿਆਪਕ ਆਪਸ ਵਿੱਚ ਟਰਾਂਸਫਰ ਕਰਨਾ ਕਰਾਉਣਾ ਚਾਹੁੰਦੇ ਆ, ਪਰ ਸਰਕਾਰ ਉਹਨਾਂ ਲਈ ਵੀ ਅਜਿਹੀ ਸ਼ਰਤ ਲਾਈ ਹੋਈ ਆ ਵੀ ਦੋ ਸਾਲ ਦਾ ਸਟੇ ਹੋਣਾ। ਇਸ ਤੋਂ ਇਲਾਵਾ ਕੁਝ ਅਜਿਹੀਆਂ ਅਸਾਮੀਆਂ ਡੈਪੂਟੇਸ਼ਨ ਨਾਲ ਭਰੀਆਂ ਹੋਈਆਂ, ਉਹਦੇ ਬਾਰੇ ਵੀ ਡਾਊਟਫੁੱਲ ਹੈ ਕੁਝ ਅਧਿਆਪਕਾਂ ਨੂੰ ਵੀ ਉਹ ਖਾਲੀ ਹੋਣਗੀਆਂ, ਖਾਲੀ ਦਿਖਾਉਣਗੇ ਜਾਂ ਨਹੀਂ ਦਿਖਾਉਣਗੇ। ਅਨੇਕਾਂ ਅਸਾਮੀਆਂ ਲੁਕਾ ਲਈਆਂ ਜਾਂਦੀਆਂ ਪੋਰਟਲ ਦੇ ਉੱਤੇ। ਸਾਰੇ ਅਧਿਆਪਕ ਜਿਹੜੇ ਦੂਰ ਦਰਾਡੇ ਕੰਮ ਕਰ ਰਹੇ ਆ, ਉਹ ਚਾਹੁੰਦੇ ਆ ਵੀ ਆਪਦੇ ਘਰਾਂ ਦੇ ਨੇੜੇ ਜੇ ਖਾਲੀ ਅਸਾਮੀ ਆ ਤਾਂ ਉੱਥੇ ਸਾਡੀ ਬਦਲੀ ਹੋਣੀ ਚਾਹੀਦੀ ਹੈ। ਇਸ ਤੋਂ ਇਲਾਵਾ ਜਿਹੜੀਆਂ ਪਿਛਲੇ ਸਮੇਂ 'ਚ ਪ੍ਰਮੋਸ਼ਨਾਂ ਹੋਈਆਂ, ਇਹਨਾਂ ਨੇ ਪ੍ਰਮੋਸ਼ਨਾਂ ਨੂੰ ਵੀ ਇੱਕ ਤਰ੍ਹਾਂ ਦੀ ਸਜ਼ਾ ਬਣਾ ਦਿੱਤੀ ਹੈ। ਇਹਨਾਂ ਨੇ ਪ੍ਰਮੋਸ਼ਨਾਂ ਵੇਲੇ ਅਨੇਕਾਂ ਹਜ਼ਾਰਾਂ ਦੀ ਗਿਣਤੀ ਵਿੱਚ ਸਟੇਸ਼ਨ ਖਾਲੀ ਸੀ, ਉਹ ਸਟੇਸ਼ਨ ਨਹੀਂ ਵਿਖਾਏ। ਆਪਦੀ ਮਰਜ਼ੀ ਵਾਲੇ ਸਕੂਲ ਆਫ ਐਮੀਨੈਂਸ ਸਕੂਲ ਜਾਂ ਜਿੱਥੇ ਇਹਨਾਂ ਨੂੰ ਲੱਗਦਾ ਵੀ ਅਸੀਂ ਆ ਬੰਦੇ ਭੇਜਣੇ ਆ, ਉਹ ਸਕੂਲ ਦੇ ਖਾਲੀ ਸਟੇਸ਼ਨ ਵਿਖਾਏ ਆ। ਜਿਹੜੇ ਅਧਿਆਪਕ ਚਾਹੁੰਦੇ ਸੀ ਵੀ ਸਾਨੂੰ ਆਹ ਖਾਲੀ ਸਟੇਸ਼ਨ ਵਿਖਾਇਆ ਜਾਣਾ ਚਾਹੀਦਾ, ਉਹ ਨਹੀਂ ਵਿਖਾਏ। ਇਸ ਤਰ੍ਹਾਂ ਅਧਿਆਪਕ ਅਨੇਕਾਂ ਜਿਹੜੀਆਂ ਸਮੱਸਿਆਵਾਂ ਲੈ ਕੇ ਅੱਜ ਆਏ ਆ। ਪਹਿਲਾਂ ਵਾਰ-ਵਾਰ ਅਸੀਂ ਸਰਕਾਰ ਦੇ ਅੱਗੇ ਮੰਗਾਂ ਉਠਾ ਰਹੇ ਹੈਗੇ ਆ, ਅੱਜ ਉਸੇ ਲੜੀ ਦੇ ਵਿੱਚ ਇਹਨਾਂ ਮੰਗਾਂ ਨੂੰ ਲੈ ਕੇ ਫਿਰ ਅਸੀਂ ਹਾਜ਼ਰ ਹੋਏ ਹਾਂ। ਇਸ ਤੋਂ ਇਲਾਵਾ ਸਾਡੀਆਂ ਕੁਝ ਵਿਭਾਗੀ ਮੰਗਾਂ, ਜਿਹਦੇ ਵਿੱਚ ਸਾਡੇ ਸਾਥੀ ਰਵਿੰਦਰ ਕੰਬੋਜ ਹੈ, ਉਹਨਾਂ ਨੂੰ ਬਿਨਾਂ ਗੱਲੋਂ ਲੰਬੇ ਸਮੇਂ ਤੋਂ ਦੋ ਹਜ਼ਾਰ ਗਿਆਰਾਂ ਦੀ ਭਰਤੀ ਵਾਲੇ ਅੱਜ ਤੱਕ ਉਹਨਾਂ ਨੂੰ ਰੈਗੂਲਰ ਨਹੀਂ ਕੀਤਾ ਗਿਆ। ਇਸੇ ਤਰ੍ਹਾਂ ਨਰਿੰਦਰ ਭੰਡਾਰੀ ਆ, ਬਿਨਾਂ ਕਾਰਨ ਉਹਨਾਂ ਨੂੰ ਰੈਗੂਲਰ ਕਰਨ ਤੋਂ ਰੋਕਿਆ ਹੋਇਆ ਹੈ, ਉਹ ਮੰਗ ਵੀ ਹੈ। ਇਸ ਤੋਂ ਇਲਾਵਾ ਅਸੀਂ ਵਿੱਤੀ ਮੰਗਾਂ, ਖਾਸ ਕਰਕੇ ਮਹਿੰਗਾਈ ਭੱਤੇ ਦੀ ਕਿਸ਼ਤ ਆ ਜਿਹੜੀ ਅਸੀਂ ਕੇਂਦਰ ਨਾਲੋਂ ਬੜਾ ਪਿੱਛੇ ਚੱਲ ਰਹੇ ਹੈਗੇ ਆ। ਅਸੀਂ ਪਿੰਡਾਂ ਵਿੱਚ ਕੰਮ ਕਰਦੇ ਹਾਂ। ਇਹ ਸਰਕਾਰ ਬੜੇ ਦਾਅਵੇ ਕਰਦੀ ਸੀ ਵੀ ਅਸੀਂ ਪਿੰਡਾਂ 'ਚੋਂ ਸਰਕਾਰ ਚਲਾਵਾਂਗੇ, ਪੇਂਡੂ ਭੱਤਾ ਨਹੀਂ ਦਿੱਤਾ ਜਾ ਰਿਹਾ। ਲੋਕ ਜਾਂ ਕਹਿ ਲਓ ਅਧਿਆਪਕ ਜਾਂ ਹੋਰ ਮੁਲਾਜ਼ਮ ਪਿੰਡਾਂ ਵਿੱਚ ਨੌਕਰੀ ਕਰਕੇ ਪਛਤਾ ਰਹੇ ਆ ਵੀ ਅਸੀਂ ਸ਼ਹਿਰ ਦੇ ਵੱਲ ਨੂੰ ਜਾਈਏ। ਜੇਕਰ ਸਾਰੇ ਲੋਕ ਜਾਂ ਸਾਰੇ ਮੁਲਾਜ਼ਮ ਸ਼ਹਿਰਾਂ 'ਚ ਨੌਕਰੀ ਕਰਨਗੇ ਤਾਂ ਫਿਰ ਪਿੰਡਾਂ ਵਾਲਿਆਂ ਨੂੰ ਕੌਣ ਪੜ੍ਹਾਊਗਾ ਜਾਂ ਪਿੰਡਾਂ ਵਾਲਿਆਂ ਨੂੰ ਸੇਵਾਵਾਂ ਕੌਣ ਦੇਊਗਾ? ਇਹਨਾਂ ਨੂੰ ਪੇਂਡੂ ਭੱਤਾ ਤੁਰੰਤ ਲਾਗੂ ਕਰਨਾ ਚਾਹੀਦਾ। ਇਸੇ ਤਰ੍ਹਾਂ ਬਾਰਡਰ ਏਰੀਆ ਦੇ ਵਿੱਚ ਲੋਕ ਕੰਮ ਨਹੀਂ ਕਰਨਾ ਚਾਹੁੰਦੇ ਕਿਉਂਕਿ ਬਾਰਡਰ ਏਰੀਆ ਭੱਤਾ ਬੰਦ ਕੀਤਾ ਹੋਇਆ। ਸਰਕਾਰ ਨੂੰ ਆਪਦੀਆਂ ਨੀਤੀਆਂ ਸੋਧਣੀਆਂ ਚਾਹੀਦੀਆਂ। ਜਿਹੜੀਆਂ ਮੰਗਾਂ ਇਹ ਆਪ ਸੱਤਾ ਵਿੱਚ ਜਦੋਂ ਨਹੀਂ ਸੀਗੇ ਉਦੋਂ ਦਾਅਵੇ ਕਰਦੇ ਸੀ ਵੀ ਜਾਇਜ਼ ਮੰਗਾਂ ਤੁਹਾਡੀਆਂ। ਪੁਰਾਣੀ ਪੈਨਸ਼ਨ ਦਾ ਮੁੱਦਾ, ਨੋਟੀਫਿਕੇਸ਼ਨ ਜਾਰੀ ਕੀਤੇ ਨੂੰ ਵੀ ਕਿੰਨਾ ਸਮਾਂ ਹੋ ਗਿਆ, ਪਰ ਪੁਰਾਣੀ ਪੈਨਸ਼ਨ ਲਾਗੂ ਨਹੀਂ ਕੀਤੀ ਗਈ। ਹੋਰ ਬਹੁਤ ਅਧਿਆਪਕਾਂ ਦੇ ਮੁੱਦੇ ਆ। ਇਹ ਸਰਕਾਰ ਸਿਰਫ ਤੇ ਸਿਰਫ ਲਿਫਾਫੇਬਾਜ਼ੀ ਤੇ ਮਸ਼ਹੂਰੀ ਕਰਦੀ ਹੈ, ਹੋਰ ਕੁਝ ਨਹੀਂ। ਇਹਨਾਂ ਨੂੰ ਵੱਲੋਂ ਕੋਈ ਵੀ ਠੋਸ ਕੰਮ ਜਿਹਨੂੰ ਅਸੀਂ ਗਿਣਾ ਸਕੀਏ ਵੀ ਇਹ ਸਰਕਾਰ ਨੇ ਕੀਤਾ, ਇੱਕ ਵੀ ਅਜਿਹਾ ਕੰਮ ਨਹੀਂ ਹੈਗਾ।
ਅੱਛਾ ਪਵਨ ਜੀ, ਪੇਂਡੂ ਭੱਤਾ ਬੰਦ ਕੀਤੇ ਨੂੰ ਕਿੰਨਾ ਕੁ ਸਮਾਂ ਹੋ ਗਿਆ?
ਜਦੋਂ ਇਹ ਸਰਕਾਰ ਆਈ ਹੈ, ਪਿਛਲੀ ਸਰਕਾਰ ਨੇ ਇੱਕ ਰਿਪੋਰਟ ਦਿੱਤੀ, ਪੇ ਕਮਿਸ਼ਨ ਦੀ ਰਿਪੋਰਟ। ਉਸ ਰਿਪੋਰਟ ਤੀਹ ਸੱਤ ਇੱਕੀ ਤੋਂ ਲਾਗੂ ਹੈ। ਤੀਹ ਸੱਤ ਇੱਕੀ ਤੋਂ, ਇੱਕ ਸੱਤ ਇੱਕੀ ਤੋਂ ਸਾਨੂੰ ਪੇਂਡੂ ਭੱਤਾ ਨਹੀਂ ਮਿਲਿਆ, ਲਗਭਗ ਚਾਰ ਸਾਲ ਹੋ ਗਏ ਆ।
ਪਵਨ ਜੀ, ਜਿਹੜਾ ਪੇਂਡੂ ਭੱਤਾ ਹੈਗਾ, ਜਿਹੜੇ ਪਿੰਡਾਂ ਦੇ ਵਿੱਚ ਸਰਕਾਰੀ ਸਕੂਲ ਹੈਗੇ ਆ, ਕੀ ਇਹ ਭੱਤਾ ਨਾ ਮਿਲਣ ਦੀ ਵਜ੍ਹਾ ਕਰਕੇ ਉਹਨਾਂ ਦੇ ਉੱਤੇ ਕੋਈ ਪ੍ਰਭਾਵ ਪੈ ਰਿਹਾ ਹੈਗਾ ਇਹਦਾ, ਉਹਨਾਂ ਦੇ ਬੱਚਿਆਂ ਦੇ ਉੱਤੇ, ਉਹਨਾਂ ਸਕੂਲਾਂ ਦੇ ਬੱਚਿਆਂ ਉੱਤੇ?
ਬੱਚਿਆਂ ਤੇ ਪ੍ਰਭਾਵ ਕਿਵੇਂ ਪੈਣਾ? ਬੱਚਿਆਂ ਤੇ ਸਿੱਧਾ ਪ੍ਰਭਾਵ ਨਹੀਂ ਪੈਂਦਾ, ਪਰ ਪਿੰਡਾਂ ਵਿੱਚੋਂ ਅਧਿਆਪਕ ਭੱਜਣਾ ਚਾਹੁੰਦੇ ਆ, ਉਹ ਸ਼ਹਿਰਾਂ ਵੱਲ ਨੂੰ ਜਾਣਾ ਚਾਹੁੰਦੇ ਆ। ਇੱਕ ਤਾਂ ਬੰਦਾ ਲੋਕਲ ਬੈਠਾ ਕੰਮ ਕਰ ਰਿਹਾ, ਇੱਕ ਆਪਦੇ ਸਾਧਨ ਤੇ ਖਰਚ ਕਰਕੇ ਪਿੰਡ ਵਿੱਚ ਜਾ ਰਿਹਾ। ਜਦੋਂ ਇਹ ਸਥਿਤੀ ਹੋਊਗੀ ਤਾਂ ਪਿੰਡਾਂ ਦੀਆਂ ਪੋਸਟਾਂ ਹੋਰ ਖਾਲੀ ਹੋਣਗੀਆਂ। ਤਾਂ ਸਰਕਾਰ ਨੂੰ ਉਹ ਪੇਂਡੂ ਭੱਤਾ ਤੁਰੰਤ ਬਹਾਲ ਕਰਨਾ ਚਾਹੀਦਾ। ਸ਼ਹਿਰਾਂ ਵਾਲੇ ਅਧਿਆਪਕ ਪਿੰਡਾਂ ਵਾਲਿਆਂ ਨਾਲੋਂ ਵੱਧ ਤਨਖਾਹ ਲੈ ਰਹੇ ਆ, ਜਦ ਕਿ ਹੋਣਾ ਇਹ ਚਾਹੀਦਾ ਵੀ ਪਿੰਡਾਂ ਵਾਲੇ ਅਧਿਆਪਕਾਂ ਦੀ ਤਨਖਾਹ ਵੱਧ ਹੋਣੀ ਚਾਹੀਦੀ ਆ, ਕਿਉਂਕਿ ਉਹ ਸ਼ਹਿਰ ਦਾ ਖੇਤਰ ਛੱਡ ਕੇ ਪਿੰਡ ਵਿੱਚ ਸੇਵਾ ਦੇ ਰਹੇ ਆ।
ਅੱਛਾ, ਤੁਸੀਂ ਕੁਝ ਭਰਤੀਆਂ ਦਾ ਜ਼ਿਕਰ ਕੀਤਾ, ਉਹਨਾਂ ਦੇ ਵਿੱਚੋਂ ਤੁਸੀਂ ਕਿਹਾ ਵੀ ਕੁਝ ਕੁ ਅਧਿਆਪਕਾਂ ਦੇ ਸਿਰ ਦੇ ਉੱਤੇ ਜਿਹੜੀ ਉਹ ਤਲਵਾਰ ਲਟਕ ਰਹੀ ਹੈਗੀ ਹੈ। ਭਰਤੀ ਤਾਂ ਰੈਗੂਲਰ ਸੀ, ਉਹਨਾਂ ਦੇ ਸਿਰ ਤੇ ਫਿਰ ਕਿਉਂ ਤਲਵਾਰ ਲਟਕ ਰਹੀ ਆ?
ਵਿਭਾਗ ਦੇ ਵਿੱਚ ਕਨਫਰਮੇਸ਼ਨ ਵੀ ਹੁੰਦੀ ਹੈ ਵੀ ਕਨਫਰਮੇਸ਼ਨ ਦਾ ਮਤਲਬ ਹੁੰਦਾ ਵੀ ਬੰਦੇ ਨੂੰ ਪੱਕਾ ਕਰ ਦਿੱਤਾ ਗਿਆ। ਪੱਕੇ ਕਰਨ ਤੋਂ ਬਾਅਦ ਅਸੀਂ ਇਹ ਸੁਣਿਆ ਸੀ ਆਪਦੀ, ਜਦੋਂ ਦੇ ਅਸੀਂ ਸੇਵਾ ਦੇ ਵਿੱਚ ਆਏ ਆ, ਸਾਨੂੰ ਇਹ ਜਾਣਕਾਰੀ ਸੀ ਵੀ ਜਿਹੜਾ ਬੰਦਾ ਪੱਕਾ ਹੋ ਜੇ ਉਹ ਉਹਨੂੰ ਸੇਵਾ ਚੋਂ ਕੱਢਿਆ ਨਹੀਂ ਜਾ ਸਕਦਾ। ਪਰ ਇਹ ਸਰਕਾਰ ਨੇ ਉਹ ਚੀਜ਼ ਵੀ ਕਰ ਦਿੱਤੀ ਹੈ, ਜਿਹੜੇ ਬੰਦੇ ਕਨਫਰਮ ਹੋ ਚੁੱਕੇ ਆ ਉਹਨਾਂ ਨੂੰ ਵੀ ਨੋਟਿਸ ਜਾਰੀ ਕੀਤੇ ਆ ਔਰ ਟਰਮੀਨੇਸ਼ਨ ਦੇ ਨੋਟਿਸ ਜਾਰੀ ਕੀਤੇ ਆ, ਜਿਹਦੇ ਵਿੱਚ ਲਿਖਿਆ ਗਿਆ ਕਿਉਂਕਿ ਕਿਉਂ ਨਾ ਤੁਹਾਡੀਆਂ ਜਿਹੜੀਆਂ ਸੇਵਾਵਾਂ ਸਮਾਪਤ ਕਰ ਦਿੱਤੀਆਂ ਜਾਣ, ਜਦ ਕਿ ਉਹਨਾਂ ਬੰਦਿਆਂ ਦਾ ਕੋਈ ਕਸੂਰ ਨਹੀਂ। ਜੇਕਰ ਲਿਸਟਾਂ ਰੀਕਾਸਟ ਹੋਈਆਂ ਤਾਂ ਉਹ ਵੀ ਸਰਕਾਰ ਦੀ ਗਲਤੀ ਹੈਗੀ ਹੈ।
ਨਹੀਂ ਪ- ਪਵਨ ਜੀ, ਕਾਰਨ ਕੀ ਦੱਸਿਆ ਜਾ ਰਿਹਾ ਹੈਗਾ ਐਦਾਂ ਟਰਮੀਨੇਸ਼ਨ ਕਰ ਨਹੀਂ ਸਕਦੀ ਸਰਕਾਰ?
ਕਾਰਨ ਇਹ ਦੱਸਿਆ ਜਾ ਰਿਹਾ ਵੀ ਈਵੀਐਸ ਦੇ ਕੋਟੇ ਵਿੱਚ ਜਿਹੜੀ ਵੱਧ ਜਿਹੜੀ ਭਰਤੀ ਕਰ ਲਈ ਗਈ ਆ, ਉਹ ਭਰਤੀ ਨੂੰ ਜਿਹੜੀ ਵੱਧ ਭਰਤੀ ਕੁਛ ਜਿਨ੍ਹਾਂ ਨੇ ਕੁਛ ਮੁਲਾਜ਼ਮਾਂ ਨੇ ਜਿਹੜੇ ਬੇਰੁਜ਼ਗਾਰ ਸੀ ਉਹਨਾਂ ਨੇ ਕੋਰਟ ਕੇਸ ਕੀਤਾ, ਕੋਰਟ ਕੇਸ ਉਹਨਾਂ ਦੇ ਹੱਕ 'ਚ ਹੋਇਆ ਵੀ ਇਹਨਾਂ ਨੂੰ ਨੌਕਰੀ ਦੇਣੀ ਬਣਦੀ ਆ। ਅਸੀਂ ਉਸ ਗੱਲ ਦਾ ਵਿਰੋਧ ਨਹੀਂ ਕਰਦੇ ਵੀ ਉਹਨਾਂ ਨੂੰ ਨੌਕਰੀ ਦਿਓ, ਜੀ ਸਦਕੇ ਦਿਓ, ਪਰ ਜਿਹੜੇ ਚਾਰ ਚਾਰ ਸਾਲਾਂ ਤੋਂ ਕੰਮ ਕਰ ਰਹੇ ਆ ਉਹਨਾਂ ਨੂੰ ਨਾ ਕੱਢਿਆ ਜਾਵੇ।
ਧੰਨਵਾਦ।